ਦੂਜਿਆਂ ਦਾ ਪੈਸੇ ਲੈਣੇ, ਮੈਂ ਤਾਂ ਪੈਸੇ ਵੀ ਨਹੀਂ ਲੈਂਦਾ।
ਅੱਛਾ ਜੀ।
ਉਹਨਾਂ ਨੂੰ ਮੈਂ ਕਹਿ ਦੇਣਾ ਤੁਸੀਂ ਫਿਕਰ ਨਾ ਕਰੋ, ਦੋ ਘੰਟਿਆਂ ਦਾ ਫਰਕ ਪੈਣਾ, ਦੋ ਘੰਟੇ ਅੱਗੇ ਪਿੱਛੇ ਕਰ ਦੇਣਾ, ਤੁਸੀਂ ਮੰਗਲੀਕ ਤੋਂ ਬਿਨਾਂ ਬਣ ਜਾਣਾ। ਤਿੰਨੇ ਉਹਨਾਂ ਨੂੰ ਉੱਥੇ ਜਾ ਕੇ ਚੈਲੰਜ ਕਰ, ਕੱਲਾ ਚੈਲੰਜ ਨਹੀਂ ਕਰਕੇ ਆਏ, ਆਹ ਹੀ ਪ੍ਰਸ਼ਨ ਬਾਹਰੋਂ ਛਪਾ ਕੇ ਕੱਲੇ ਕੱਲੇ ਜੋਤਸ਼ੀ ਦੀ ਮੇਜ਼ ਤੇ ਰੱਖ ਕੇ ਆਏ ਆ।
ਅੱਛਾ, ਓਕੇ। ਉੱਥੇ ਫਿਰ ਤਰਕਸ਼ੀਲ ਬਣ ਕੇ ਗਏ ਤੁਸੀਂ ਖੁੱਲ੍ਹੇ ਤੌਰ 'ਤੇ, ਉੱਥੇ ਵੀ ਕੋਈ ਜਵਾਬ ਨਹੀਂ।
ਹਾਂ, ਉੱਥੇ ਤਰਕਸ਼ੀਲ ਬਣ ਕੇ, ਹਾਂਜੀ, ਉੱਥੇ ਮੇਜ਼ ਤੇ ਰੱਖ ਕੇ ਆਏ ਆ ਵੀ ਸਾਡੇ ਆ ਪ੍ਰਸ਼ਨਾਂ ਦੇ ਉੱਤਰ ਜੇ ਤੁਸੀਂ ਨਹੀਂ ਦਿੰਦੇ, ਏਡੀ ਪੰਚਾਇਤ ਇਕੱਠੀ ਹੋਈ ਆ, ਮਹਾ ਸੰਮੇਲਨ ਤੁਸੀਂ ਕਰਾ ਰਹੇ ਹੋ ਜੋਤਿਸ਼ ਤੇ, ਜੇ ਇਹਦੇ ਪ੍ਰਸ਼ਨ ਤੁਸੀਂ ਭਾਈ ਉੱਤਰ ਨਹੀਂ ਦਿੰਦੇ ਤਾਂ ਤੁਹਾਡੇ 'ਚ ਕੋਈ ਨਾ ਕੋਈ ਕਮਜ਼ੋਰੀ ਹੈ, ਇਹਦੇ ਉੱਤਰ ਦਿਓ, ਅਸੀਂ ਮੰਨਣ ਨੂੰ ਤਿਆਰ। ਹੁਣ ਜੋਤਿਸ਼ ਦਾ ਕੰਮ ਕਰਦਿਆਂ ਨੂੰ ਬਹੁਤ ਸਾਰੇ ਸਵਾਲ ਇਹੋ ਜਿਹੇ ਆਉਂਦੇ ਆ ਜਿਨ੍ਹਾਂ ਦੇ ਸਾਡੇ ਕੋਲ ਉੱਤਰ ਨਹੀਂ ਹੁੰਦੇ।
ਹੂੰ।
ਅੱਜ ਇੱਥੇ ਗੰਗਾ ਵਗਦੀ ਹੈ, ਜੋਤਸ਼ੀ ਬਣ ਕੇ ਗਏ ਨਹੀਂ ਬੈਂਸ ਸੀ।
ਜਾਣੀ ਤੁਸੀਂ ਜੋਤਸ਼ੀ ਬਣ ਕੇ ਗਏ ਉੱਥੇ, ਨਹੀਂ ਤਾਂ ਤੁਹਾਡੀ ਐਂਟਰੀ ਬੈਨ ਸੀ। ਓਕੇ।
ਤੇ ਉੱਥੇ ਫਿਰ ਜਾ ਕੇ ਜਦੋਂ ਮੈਂ ਅੰਦਰ ਐਂਟਰੀ ਕੀਤੀ, ਐਂਟਰੀ 'ਚ ਮੈਨੂੰ ਪਤਾ ਲੱਗਾ ਵੀ ਉਹ ਤਾਂ ਆਪੋ ਵਿੱਚ ਕੋਈ ਲੜੀ ਜਾਂਦੇ ਆ।
ਅੱਛਾ ਜੀ।
ਉਹ ਕਹਿੰਦੇ ਜੀ ਜੋਤਿਸ਼ ਲੋਕ ਤਾਂ ਜਿਹੜੀ ਇੱਥੇ ਗੱਲ ਚੱਲਦੀ ਸੀ ਆਪਣੀ ਦੋਵਾਂ ਉਹਨਾਂ ਸਾਥੀਆਂ ਦੇ ਨਾਲ, ਉੱਥੇ ਉਹ ਚੱਲਦੀ ਸੀ ਬਈ ਜੋਤਿਸ਼ ਲੋਕਾਂ ਨੂੰ ਦੱਸਣਾ ਹੀ ਨਹੀਂ ਆਉਂਦਾ, ਸਾਡੇ ਨਾਲ ਤਾਂ ਠ- ਮਤਲਬ ਲੋਕ ਹਟਦੇ ਜਾਂਦੇ ਆ, ਸਾਡੇ ਤੇ ਯਕੀਨ ਕਰਨੋਂ ਹਟ ਗਏ।
ਹਾਂਜੀ। ਹੂੰ। ਅੱਛਾ। Rabta Punjab ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਅੱਜ ਗੱਲ ਕਰਾਂਗੇ ਜੋਤਿਸ਼ ਨੂੰ ਕਈ ਵਿਗਿਆਨ ਵੀ ਕਹਿੰਦੇ ਨੇ, ਕਈ ਕਹਿੰਦੇ ਆ ਕਿ ਲੋਕਾਂ ਨੂੰ ਲੁੱਟਣ ਵਾਸਤੇ ਇੱਕ ਸਾਧਨ ਹੈ। ਮੇਰੇ ਨਾਲ ਨੇ ਸੁਰਜੀਤ ਸਿੰਘ ਦੌਧਰ, ਜੋ ਤਰਕਸ਼ੀਲ ਸੁਸਾਇਟੀ ਦੇ ਆਗੂ ਵੀ ਨੇ। ਇਹਨਾਂ ਨੇ ਇੱਕ ਕਿਤਾਬ ਵੀ ਲਿਖੀ ਆ, ਜੋਤਿਸ਼ ਦਾ ਐਕਸਰੇ। ਇਹਨਾਂ ਨੇ ਜੋਤਿਸ਼ ਨੂੰ ਪਹਿਲਾਂ ਪੜ੍ਹਿਆ ਕੀ ਚੀਜ਼ ਹੈ, ਫਿਰ ਇਹਨਾਂ ਨੇ ਬਹੁਤ ਸਾਰੇ ਸਵਾਲ ਕੀਤੇ ਨੇ ਜੋਤਸ਼ੀਆਂ ਨੂੰ ਔਰ ਚੈਲੰਜ ਵੀ ਕੀਤਾ ਕਿ ਮੇਰੇ ਅੱਠ ਸਵਾਲਾਂ ਦਾ ਜਵਾਬ ਦੇ ਦੇਵੋ ਤੇ ਪੰਜ ਲੱਖ ਰੁਪਇਆ ਜਿੱਤ ਲਵੋ। ਇਸ ਕਿਤਾਬ ਦੇ ਵਿੱਚ ਇਹਨਾਂ ਨੇ ਕੀ ਕੀ ਲਿਖਿਆ ਉਹਦੇ ਬਾਰੇ ਵੀ ਗੱਲ ਕਰਾਂਗੇ ਤੇ ਨਾਲ ਖੰਡੀ ਬਾਬੇ ਲੋਕਾਂ ਨੂੰ ਕਿਵੇਂ ਗੁੰਮਰਾਹ ਕਰਦੇ ਨੇ, ਕਿਵੇਂ ਉਹਨਾਂ ਦੀ ਲੁੱਟ ਕਰਦੇ ਨੇ, ਉਹਦੇ ਬਾਰੇ ਵੀ ਗੱਲ ਕਰਾਂਗੇ। ਸੁਰਜੀਤ ਸਿੰਘ ਜੀ, ਸਵਾਗਤ ਹੈ ਤੁਹਾਡਾ ਜੀ।
ਬਹੁਤ ਧੰਨਵਾਦ ਜੀ ਖੋਖਰ ਸਾਹਿਬ, ਸ਼ੁਕਰੀਆ।
ਕੀ ਕਹਿਣਾ ਚਾਹੋਗੇ ਜਿਹੜੀ ਤੁਸੀਂ ਇਹ ਕਿਤਾਬ ਲਿਖੀ ਹੈ, ਕਿਤਾਬ ਲਿਖਣ ਦੀ ਤੁਹਾਨੂੰ ਕੀ ਲੋੜ ਪੈ ਗਈ?
ਮੈਨੂੰ ਇਸ ਕਿਤਾਬ ਲਿਖਣ ਤੇ ਪਹਿਲੀ ਗੱਲ ਤਾਂ ਸਮੇਂ ਦੀ ਮੈਂ ਗੱਲ ਕਰਾਂ ਦਸ ਸਾਲ ਲੱਗੇ, ਕਿਉਂਕਿ ਐਡਾ ਔਖਾ ਤੇ ਵੱਖਰਾ ਵਿਸ਼ਾ ਸੀ।
ਅੱਛਾ ਜੀ। ਹੂੰ।
ਇਸ ਵਿਸ਼ੇ ਦੀ ਜਿੰਨਾ ਚਿਰ ਅਸੀਂ, ਕਿਉਂਕਿ ਇੱਕ ਫਿਲਾਸਫੀ ਦੇ ਨਾਲ ਟੱਕਰ ਲੈਣੀ ਸੀ, ਇੱਕ ਫਲਸਫੇ ਦੇ ਨਾਲ ਟੱਕਰ ਲੈਣੀ ਸੀ, ਮਾਮੂਲੀ ਗੱਲ ਨਹੀਂ ਗੀ ਵੀ ਆਪਾਂ ਕਿਤੋਂ ਥੋੜ੍ਹੀ ਜਿਹੀ ਸਿੱਖਿਆ ਲੈ ਕੇ ਉਸ ਫਲਸਫੇ ਨਾਲ ਟੱਕਰ ਲੈ ਸਕੀਏ।
ਬਿਲਕੁਲ। ਓਕੇ।
ਫਿਰ ਉਸ ਫਲਸਫੇ ਦੇ ਵਿੱਚ ਊਣਤਾਈਆਂ ਕੀ ਹੈ, ਉਹ ਕਿੱਥੇ ਕਿਹੜੀ ਪ੍ਰੈਡਿਕਸ਼ਨ ਕਰਦਾ ਤਾਂ ਉਹ ਗਲਤ ਹੈ, ਉਹਦੇ ਪਿੱਛੇ ਕਾਰਨ ਕੀ ਹੈ, ਗ੍ਰਹਿ ਕਦੋਂ ਕਦੋਂ ਕਿਹੜਾ ਗ੍ਰਹਿ ਲੱਭਿਆ ਗਿਆ, ਉਸ ਗ੍ਰਹਿ ਧਰਤੀ ਗੋਲ ਕਦੋਂ ਸਾਬਤ ਹੋਈ, ਇਹ ਸਾਰੀ ਜਾਣਕਾਰੀ ਪਿੱਛੋਂ ਲੈ ਕੇ ਲੈਣੀ ਪੈਣੀ ਸੀ।
ਹੂੰ। ਹੂੰ। ਠੀਕ ਹੈ।
ਕਦੋਂ ਕਿਹੜੀ ਭਾਸ਼ਾ ਹੋਂਦ ਚ ਆਈ, ਕਦੋਂ ਕਿਹੜਾ ਲਿਪੀ ਹੋਂਦ ਚ ਆਈ, ਉਸ ਭਾਸ਼ਾ 'ਚ ਉਸ ਲਿਪੀ 'ਚ ਕਦੋਂ ਕਿਹੜਾ ਗ੍ਰੰਥ ਲਿਖਿਆ ਗਿਆ। ਇਕੱਲੀ ਇਹ ਨਹੀਂ, ਇਹਦੇ ਪਿੱਛੇ ਹੋਰ ਬਹੁਤ ਕਿਤਾਬਾਂ ਪੜ੍ਹਨੀਆਂ ਪਈਆਂ ਸਿਰਫ ਇਹਨੂੰ ਸਮਝਣ ਵਾਸਤੇ ਵੀ ਅਸਲ 'ਚ ਇਹਦੀ ਹੋਂਦ ਕੀ ਆ, ਕਿੱਥੋਂ ਕਿਵੇਂ ਕਿਵੇਂ ਆ।
ਤੁਸੀਂ ਪੇਸ਼ੇ ਵਜੋਂ ਟੀਚਰ ਵੀ ਰਹੇ, ਪਰ ਤੁਸੀਂ ਖੁਦ ਇੱਕ ਟੀਚਰ ਤੋਂ ਇਹਦੇ ਬਾਰੇ ਵੀ ਸਿੱਖਿਆ।
ਹਾਂ, ਅਧਿਆਪਕ।
ਤੁਸੀਂ ਕਿਹਾ ਕਿ ਲੁਧਿਆਣੇ ਕਲਾਸਾਂ ਵੀ ਲਾਈਆਂ, ਉਦੋਂ ਫਿਰ ਕਿਵੇਂ ਤੁਹਾਡੇ ਮਨ 'ਚ ਆਇਆ ਕਿ ਇੱਕ ਕਲਾਸਾਂ ਵੀ ਲਾਓ, ਪ੍ਰੋਪਰ ਗਿਆਨ ਲਓ?
ਹਾਂ, ਲਾਈਆਂ ਲਾਈਆਂ ਹਾਂ। ਨਹੀਂ, ਅਸਲ 'ਚ ਇਹ ਹੈ ਵੀ ਅਸੀਂ ਕਈ ਵਾਰੀ ਨਾ ਜਦੋਂ ਜੋਤਿਸ਼ ਬਾਰੇ ਕੁਛ ਸਵਾਲ ਸਾਨੂੰ ਕੁਛ ਸਾਡੇ ਸਾਥੀ ਪੁੱਛਦੇ ਸੀ, ਉਹਦਾ ਕਈ ਵਾਰੀ ਅਸੀਂ ਉੱਤਰ ਆਪਦੀ ਆਪਦੀ ਸਮਝ ਅਨੁਸਾਰ ਦਿੰਦੇ ਸੀ।
ਹੂੰ। ਓਕੇ।
ਉਹ ਸਾਨੂੰ ਬਹੁਤ ਗਲਤ ਲੱਗੇ ਮਗਰੋਂ ਜਦੋਂ ਮੈਂ ਸਿੱਖਿਆ।
ਅੱਛਾ ਜੀ।
ਮੈਂ ਕਿਹਾ ਯਾਰ ਆਪਾਂ ਤਾਂ ਲੋਕਾਂ ਨੂੰ ਜੋਤਸ਼ੀਆਂ ਵਾਂਗੂ ਹੀ ਗੁੰਮਰਾਹ ਕਰਨ ਲੱਗ ਗਏ।
ਬਿਲਕੁਲ।
ਵੀ ਉੱਤਰ ਠੀਕ ਨਹੀਂ ਸੀ ਹੁੰਦਾ। ਜਿਵੇਂ ਅਸੀਂ ਕਹਿੰਦੇ ਹੁੰਦੇ ਸੀ ਪਾਕਿਸਤਾਨ 'ਚ ਬੱਚਾ ਜੰਮਦਾ, ਹਿੰਦੁਸਤਾਨ 'ਚ ਜੰਮਦਾ। ਪਾਕਿਸਤਾਨ 'ਚ ਜੰਮ ਪਿਆ ਉਹਦੀ ਅੱਧਾ ਘੰਟਾ ਲੇਟ ਹੈ, ਇੱਧਰ ਜੰਮ ਪਿਆ ਅੱਧਾ ਘੰਟਾ ਪਹਿਲਾਂ।
ਬਿਲਕੁਲ।
ਜਦੋਂ ਕਿ ਜੋਤਿਸ਼ ਇਸ ਗੱਲ ਦੀ ਮਾਨਤਾ ਨਹੀਂ ਦਿੰਦਾ। ਜੋਤਿਸ਼ ਅਖਾਂਸ਼ ਤੇ ਰਖਸ਼ਾਂਸ਼ ਦੇ ਮੁਤਾਬਕ ਚੱਲਦਾ।
ਓਕੇ।
ਮਤਲਬ ਕੀ ਹੈ ਵੀ ਉਹਨਾਂ ਗੱਲਾਂ ਨੂੰ ਫਿਰ ਜਦੋਂ ਉਹ ਗੱਲਾਂ ਦੋ ਕੁ ਗਲਤ ਲੱਗੀਆਂ ਵੀ ਗਲਤ ਸੀ ਜਾਣਕਾਰੀ, ਫਿਰ ਪਹਿਲਾਂ ਇਹ ਹੋਇਆ ਵੀ ਪਹਿਲਾਂ ਇਹਦੀ ਸਿੱਖਿਆ ਲਓ, ਫਿਰ ਆਪਾਂ ਇਹਦੇ ਨਾਲ ਮਤਲਬ ਦੋ ਚਾਰ ਹੋਵਾਂਗੇ।
ਹੂੰ ਓਕੇ।
ਫਿਰ ਇਹਦੀ ਸਿੱਖਿਆ ਲੈਣ ਵਾਸਤੇ ਜਿਹੜਾ ਢੰਗ ਅਪਣਾਉਣਾ ਲੋਕਾਂ ਨੂੰ ਪਿਆ, ਮੈਨੂੰ ਵੀ ਅਪਣਾਉਣਾ ਪੈਣਾ ਸੀ, ਕਿਉਂਕਿ ਸਾਡੇ ਘਰ 'ਚ ਤਾਂ ਸਿੱਖਿਆ ਕਿਸੇ ਨੇ ਮੈਨੂੰ ਦੇਣ ਨਹੀਂ ਸੀ ਆਉਂਦੀ।
ਬਿਲਕੁਲ।
ਫਿਰ ਮੈਂ ਇਹਦੇ ਸਕੂਲਾਂ ਦਾ ਪਤਾ ਕੀਤਾ ਵੀ ਕਿੱਥੇ ਚੱਲਦੇ, ਕਿਵੇਂ ਚੱਲਦੇ। ਫਿਰ ਉਹ ਸਕੂਲ ਚੱਲਦੇ ਸੀ ਜਿਹੜੇ, ਉਹਨਾਂ ਦੇ ਵਿੱਚ ਜਾ ਕੇ ਪਤਾ ਕੀਤਾ, ਫਿਰ ਉੱਥੇ ਦਾਖਲਾ ਲੈ ਕੇ ਫਿਰ ਇਹਦੀ ਸਿੱਖਿਆ ਲਈ।
ਤੁਸੀਂ ਤਿੰਨ ਚਾਰ ਸੌ ਜੋਤਸ਼ੀਆਂ ਨੂੰ ਸਿੱਧਾ ਚੈਲੰਜ ਕੀਤਾ ਸੀ ਸਟੇਜ ਤੋਂ।
ਬਿਲਕੁਲ ਕੀਤਾ ਜੀ।
ਉਹਨਾਂ ਕੋਲ ਕੋਈ ਉੱਤਰ ਨਹੀਂ ਸੀ।
ਨਹੀਂ ਸੀ।
ਉਹ ਕੀ ਮਾਹੌਲ ਬਣਿਆ ਸੀ ਉਦੋਂ?
ਉਹ ਮਾਹੌਲ ਅਸਲ ਇਹ ਸੀ, ਤਿੰਨ ਤੇ ਚਾਰ ਮਈ ਦੋ ਹਜ਼ਾਰ ਅੱਠ ਨੂੰ ਬੈਂਕਟ ਹਾਲ ਹੈ ਕਿ ਇਸ ਕਿਤਾਬ ਦੇ ਵਿੱਚ ਲੇਖ ਵੀ ਹੈ ਸਾਰਾ ਉਹਦੇ ਬਾਰੇ ਲਿਖਿਆ ਹੋਇਆ, ਲੇਖ ਲਿਖਿਆ ਹੋਇਆ।
ਅੱਛਾ ਜੀ, ਠੀਕ ਹੈ, ਓਕੇ।
ਉਹ ਉਥੋਂ ਦੇ ਨੰਨੀ ਸੀਗੇ ਆਪਣੇ ਪੋਲੀਟੀਸ਼ੀਅਨ, ਉਹਨਾਂ ਨੇ ਉਹ ਕਰਵਾਇਆ ਸੀ।
ਹੂੰ
ਨੰਨੀ ਉੱਥੋਂ ਦੇ ਭਾਰਤੀ ਜਨਤਾ ਪਾਰਟੀ ਦੇ ਪੋਲੀਟੀਸ਼ੀਅਨ ਸੀ, ਉਹਨਾਂ ਨੇ ਕਰਵਾਇਆ ਸੀ।
ਓਕੇ। ਹੂੰ
ਉੱਥੇ ਉਹਨਾਂ ਨੇ ਦੋ ਉਹਦੇ ਹਿੱਸੇ ਰੱਖੇ ਸੀਗੇ। ਇੱਕ ਸੀਗਾ ਵੀ ਸ਼ਹਿਰ ਦੇ ਵਿੱਚੋਂ ਬਹੁਤ ਸਾਰੇ ਲੋਕ ਜਨਮ ਕੁੰਡਲੀਆਂ ਲੈ ਕੇ ਆਏ ਸੀ।
ਅੱਛਾ ਜੀ।
ਉਹਨਾਂ ਨੇ ਉਹਨਾਂ ਹੀ ਜੋਤਸ਼ੀਆਂ ਨੂੰ ਘੰਟਾ ਡੇਢ ਘੰਟਾ ਰੋਟੀ ਤੋਂ ਬਾਅਦ ਦੇਣਾ ਸੀ ਉਹ ਜਨਮ ਕੁੰਡਲੀਆਂ ਦੇਖਣ ਵਾਸਤੇ, ਵੀ ਲੋਕਾਂ ਦੀਆਂ ਜਨਮ ਕੁੰਡਲੀਆਂ ਦੇਖਣ।
ਬਿਲਕੁਲ।
ਮੈਂ ਜਦੋਂ ਗਿਆ ਤੇ ਮੈਨੂੰ ਉਹ ਕਿਸੇ ਬੰਦੇ ਨੂੰ ਓਪਰੇ ਨੂੰ ਅੰਦਰ ਨਹੀਂ ਸੀ ਜਾਣ ਦਿੰਦੇ। ਉਹਨਾਂ ਦੀ ਪਹਿਲੀ ਗੱਲ ਤਾਂ ਦੋ ਢਾਈ ਸੌ ਰੁਪਈਆ ਫੀਸ ਰੱਖੀ ਵੀ ਸੀ।
ਹਾਂਜੀ।
ਅਸੀਂ ਤਿੰਨ ਜਾਣੇ ਸੀ, ਮੇਰੇ ਨਾਲ ਮਲਕੀਤ ਸਿੰਘ ਜੀਰਾ ਤੇ ਇੱਕ ਸਾਡੇ ਨਾਲ ਪਟਵਾਰੀ ਸਾਥੀ ਉੱਥੋਂ ਦੇ ਫਿਰੋਜ਼ਪੁਰ ਦੇ, ਤਿੰਨੇ ਸੀ ਅਸੀਂ। ਮੇਰੇ ਕੋਲ ਆਹੀ ਕਿਤਾਬ ਜਿਹੜੀ ਨੇਮਚੰਦਰ ਸ਼ਾਸਤਰੀ ਵਾਲੀ ਹੈ ਤੇ ਦੋ ਕਿਤਾਬਾਂ ਹੋਰ ਹਿੰਦੀ ਦੀਆਂ। ਇੱਕ ਪ੍ਰਸ਼ਨ ਇਹਦੀ ਹੈ, ਪ੍ਰਸ਼ਨੋਤਰੀ ਕਹਿੰਦੇ ਆ ਉਹਨੂੰ, ਜੋਤਿਸ਼ ਦੀ ਕੋਈ, ਉਹਦੇ 'ਚ ਪ੍ਰਸ਼ਨ ਹੀ ਆ ਸਾਰੇ ਵੀ ਕਿਹੜਾ ਪ੍ਰਸ਼ਨ ਕੀ ਹੈ ਤੇ ਕਿਵੇਂ ਹੈ।
ਓਕੇ। ਓਕੇ।
ਤੇ ਉਹ ਮੇਰੇ ਕੋਲ ਫੜੀਆਂ ਹੋਈਆਂ ਸੀ ਤੇ ਮੇਰੇ ਮਤਲਬ ਜਿਹੜੀ ਵੇਸ਼ਭੂਸ਼ਾ ਸੀ ਉਹ ਵੀ ਇੱਕ ਜੋਤਸ਼ੀਆਂ ਵਰਗੀ ਸੀ।
ਅੱਛਾ ਜੀ।
ਤੇ ਮੈਂ ਉਹਨੂੰ ਜਦੋਂ ਉੱਥੇ ਐਂਟਰੀ ਕਰੀ ਆ, ਜਿੱਥੋਂ ਪੁੱਛ ਦੱਸ ਹੋਣੀ ਸੀ, ਉਹਨਾਂ ਨੂੰ ਮੈਨੂੰ ਜੀ ਕਿੱਥੋਂ ਆਏ?
ਐਂਟਰੀ ਕਰਾਈ,
ਮੈਂ ਕਿਹਾ ਜੀ ਜਗਰਾਉਂ ਤੋਂ। ਕੀ ਕੰਮ ਕਰਦੇ? ਮੈਂ ਕਿਹਾ ਜੋਤਿਸ਼ ਦਾ।
ਅੱਛਾ ਜੀ।
ਕੀ ਪੁੱਛਣਾ? ਮੈਂ ਕਿਹਾ ਜੀ ਮੈਂ ਪੁੱਛਣਾ ਵੀ ਮੈਨੂੰ ਜੋਤਿਸ਼ ਦਾ ਕੰਮ ਕਰਦਿਆਂ ਨੂੰ ਬਹੁਤ ਸਾਰੇ ਸਵਾਲ ਇਹੋ ਜਿਹੇ ਆਉਂਦੇ ਆ ਜਿਨ੍ਹਾਂ ਦੇ ਸਾਡੇ ਕੋਲ ਉੱਤਰ ਨਹੀਂ ਹੁੰਦੇ।
ਹੂੰ
ਅੱਜ ਇੱਥੇ ਗੰਗਾ ਵਗਦੀ ਹੈ, ਮੈਂ ਜੋਤਸ਼ੀ ਬਣ ਕੇ ਗਿਆ ਸੀ, ਨਹੀਂ ਬੈਨ ਸੀ।
ਜਾਣੀ ਤੁਸੀਂ ਜੋਤਸ਼ੀ ਬਣ ਕੇ ਗਏ ਉੱਥੇ, ਨਹੀਂ ਤਾਂ ਤੁਹਾਡੀ ਐਂਟਰੀ ਬੈਨ ਸੀ। ਓਕੇ।
ਤੇ ਉੱਥੇ ਫਿਰ ਜਾ ਕੇ ਜਦੋਂ ਮੈਂ ਅੰਦਰ ਐਂਟਰੀ ਕੀਤੀ, ਐਂਟਰੀ 'ਚ ਮੈਨੂੰ ਪਤਾ ਲੱਗਾ ਵੀ ਉਹ ਤਾਂ ਆਪੋ ਵਿੱਚ ਕੋਈ ਲੜੀ ਜਾਂਦੇ ਆ।
ਅੱਛਾ ਜੀ।
ਉਹ ਕਹਿੰਦੇ ਜੀ ਜੋਤਿਸ਼ ਲੋਕ ਤਾਂ ਜਿਹੜੀ ਇੱਥੇ ਗੱਲ ਚੱਲਦੀ ਸੀ ਆਪਣੀ ਦੋਵਾਂ ਉਹਨਾਂ ਸਾਥੀਆਂ ਦੇ ਨਾਲ, ਉੱਥੇ ਉਹ ਚੱਲਦੀ ਸੀ ਬਈ ਜੋਤਿਸ਼ ਲੋਕਾਂ ਨੂੰ ਦੱਸਣਾ ਹੀ ਨਹੀਂ ਆਉਂਦਾ, ਸਾਡੇ ਨਾਲ ਤਾਂ ਮਤਲਬ ਲੋਕ ਹਟਦੇ ਜਾਂਦੇ ਆ, ਸਾਡੇ ਤੇ ਯਕੀਨ ਕਰਨੋਂ ਹਟ ਗਏ।
ਹਾਂਜੀ। ਹੂੰ ਅੱਛਾ।
ਦੂਜਾ ਉਹਨਾਂ ਨੇ ਕਿਹਾ ਬਈ ਅਸੀਂ ਜਦੋਂ ਮਹੂਰਤ ਦਿੰਨੇ ਆ ਵਿਆਹ ਦਾ, ਵੀ ਫਰਜ਼ ਕੀਤਾ ਅਸੀਂ ਬਾਰਾਂ ਵਜੇ ਦੇਤਾ, ਉਹ ਬਾਰਾਂ ਵਜੇ ਹੀ ਹੋਣਾ ਚਾਹੀਦਾ।
ਹੂੰ ਓਕੇ। ਹੂੰ
ਉਹਨੂੰ ਉਹ ਆਪਦੀ ਮਰਜ਼ੀ ਨਾਲ ਕਰ ਲੈਂਦੇ, ਕੋਈ ਤੜਕੇ ਕਰ ਲੈਂਦਾ, ਕੋਈ ਸ਼ਾਮ ਨੂੰ ਕਰ ਲੈਂਦਾ, ਕੋਈ ਕਦੋਂ ਕਰ ਲੈਂਦਾ, ਕਦੋਂ। ਇਹੋ ਜਿਹੀਆਂ ਉਹਨਾਂ ਦੀਆਂ ਗੱਲਾਂ ਜਿਹੜੀਆਂ ਜੋਤਿਸ਼ ਨੂੰ ਨਾ ਮੰਨਣ ਬਾਰੇ ਲੋਕਾਂ ਦੇ ਵਿੱਚ ਧਾਰਨਾਵਾਂ ਸੀ, ਉਹਨਾਂ ਸਾਰੀਆਂ ਨੂੰ ਉਹਨਾਂ ਨੇ ਦੁਹਰਾਉਣਾ ਸ਼ੁਰੂ ਕਰਤਾ।
ਓਕੇ।
ਜਦੋਂ ਦੁਹਰਾਉਣਾ ਸ਼ੁਰੂ ਕਰਤਾ ਤੇ ਮੈਂ ਵੀ ਉੱਥੇ ਬੈਠਾ, ਸਾਰੀਆਂ ਸੁਣੀ ਗਈਆਂ। ਤੇ ਜਦੋਂ ਉਹਨਾਂ ਨੇ ਦੋ ਵਜੇ ਤੋਂ ਬਾਅਦ ਜਨਮ ਕੁੰਡਲੀਆਂ ਦੇਖ ਲਈਆਂ, ਫਿਰ ਪੰਜ ਵਜੇ ਦੇ ਲਗਭਗ ਉਹਨਾਂ ਨੇ ਪ੍ਰਸ਼ਨ ਉੱਤਰ ਦਾ ਸਮਾਂ ਰੱਖਿਆ ਸੀ ਵੀ ਸਾਨੂੰ ਪ੍ਰਸ਼ਨ ਉੱਤਰ ਤੁਸੀਂ ਕਰ ਸਕਦੇ।
ਓਕੇ।
ਉਹਦੇ 'ਚ ਮੈਂ ਪਰਚੀ ਦੋ ਤਿੰਨ ਵਾਰੀ ਪਹਿਲਾਂ ਭੇਜ ਚੁੱਕਾ ਸੀ ਵੀ ਮੈਨੂੰ ਪ੍ਰਸ਼ਨ ਉੱਤਰ ਦਾ ਆਗਿਆ ਦਿਓ।
ਓਕੇ।
ਉਹ ਫਿਰ ਜਿਹੜਾ ਉਹਨਾਂ ਦਾ ਐਂਕਰ ਸੀ, ਜਦੋਂ ਮੈਂ ਪ੍ਰਸ਼ਨ ਉਹ ਪੁੱਛਣ ਲੱਗ ਗਿਆ ਸਟੇਜ ਤੋਂ, ਉਹ ਜਿਹੜੇ ਉਹਨਾਂ ਦੇ ਨੌ ਬੰਦੇ ਅੱਠ ਮਹਿ ਮੁੱਖ ਮਹਿਮਾਨ ਬਣਾਏ ਵੇ ਸੀ, ਉਹਨਾਂ ਦੇ ਕੋਲੇ ਇਕੱਲੇ ਇਕੱਲੇ ਕੋਲੇ ਗਿਆ।
ਹਾਂਜੀ। ਹਾਂਜੀ। ਓਕੇ।
ਨਾਲੇ ਤਾਂ ਮੇਰੇ ਇੰਨੀ ਐਂ ਕਰਿਆ ਕਰੇ, ਨਾਲੇ ਉਹਨਾਂ ਕੋਲ ਐਂ ਸੁਣਿਆ ਕਰੇ, ਮੈਂ ਹੁਣ ਇਹਦਾ ਜਵਾਬ ਕੀ ਦੇਵਾਂ। ਕਹਿੰਦਾ ਉਹਨਾਂ ਨੂੰ ਇਹ ਸੀ ਵੀ ਆਹ ਪ੍ਰਸ਼ਨ ਪੁੱਛਿਆ, ਹੁਣ ਮੈਂ ਕੀ ਕਹਾਂ।
ਓਕੇ।
ਉਹ ਸਾਰਿਆਂ ਕੋਲੇ ਗਿਆ, ਸਾਰਿਆਂ ਤੋਂ ਪੁੱਛਣ ਤੋਂ ਬਾਅਦ ਉਹਦਾ ਇੱਕੋ ਹੀ ਉੱਤਰ ਸੀ ਸਿਰਫ ਆਉਣ ਸਾਰ ਵੀ ਜਹਾਂ ਤਰਕ ਵਿਤਰਕ ਆ ਜਾਤਾ ਹੈ ਵਹਾਂ ਜੋਤਿਸ਼ ਕਾ ਕਿਆ ਕਾਮ, ਬਸ ਆਹ ਉੱਤਰ ਸੀ।
ਅੱਛਾ ਜੀ। ਤਰਕ
ਕਿਉਂਕਿ ਮੇਰੀਆਂ ਉਹਨਾਂ ਗੱਲਾਂ ਦਾ ਉੱਤਰ ਉਹਨਾਂ ਕਿਸੇ ਕੋਲੇ ਵੀ ਹੈ ਨਹੀਂ ਸੀ।
ਨਿਰੁੱਤਰ ਹੋ ਗਏ ਸਾਰੇ।
ਉਦੋਂ ਮਗਰੋਂ ਸੁਣ ਲਓ, ਉਦੋਂ ਮਗਰੋਂ ਧਰਮਸ਼ਾਲਾ 'ਚ ਏਡਾ ਹੀ ਪ੍ਰੋਗਰਾਮ ਜਗਬਾਣੀ ਸਮੂਹ ਨੇ ਕਰਾਇਆ ਸੀ, ਉੱਥੇ ਵੀ ਗਏ ਅਸੀਂ, ਮੈਂ, ਮਾਸਟਰ ਸਰਬਜੀਤ ਤੇ ਗੁਰਮੀਤ ਸਿੰਘ ਮੱਲਾ ਤਿੰਨੇ।
ਓਕੇ। ਅੱਛਾ ਜੀ। ਓਕੇ।
ਉਹਨਾਂ ਨੂੰ ਉੱਥੇ ਜਾ ਕੇ ਚੈਲੰਜ ਕਰ, ਕੱਲਾ ਚੈਲੰਜ ਨਹੀਂ ਕਰਕੇ ਆਏ, ਆਹ ਹੀ ਪ੍ਰਸ਼ਨ ਬਾਹਰੋਂ ਛਪਾ ਕੇ ਕੱਲੇ ਕੱਲੇ ਜੋਤਸ਼ੀ ਦੀ ਮੇਜ਼ ਤੇ ਰੱਖ ਕੇ ਆਏ ਆ।
ਉੱਥੇ ਫਿਰ ਤਰਕਸ਼ੀਲ ਬਣ ਕੇ ਗਏ ਤੁਸੀਂ ਖੁੱਲ੍ਹੇ ਤੌਰ 'ਤੇ, ਉੱਥੇ ਵੀ ਕੋਈ ਜਵਾਬ ਨਹੀਂ।
ਹਾਂ, ਉੱਥੇ ਤਰਕਸ਼ੀਲ ਬਣ ਕੇ, ਹਾਂਜੀ, ਉੱਥੇ ਮੇਜ਼ ਤੇ ਰੱਖ ਕੇ ਆਏ ਆ ਵੀ ਸਾਡੇ ਆ ਪ੍ਰਸ਼ਨਾਂ ਦੇ ਉੱਤਰ ਜੇ ਤੁਸੀਂ ਨਹੀਂ ਦਿੰਦੇ, ਏਡੀ ਪੰਚਾਇਤ ਇਕੱਠੀ ਹੋਈ ਆ, ਮਹਾ ਸੰਮੇਲਨ ਤੁਸੀਂ ਕਰਾ ਰਹੇ ਹੋ ਜੋਤਿਸ਼ ਤੇ, ਜੇ ਇਹਦੇ ਪ੍ਰਸ਼ਨ ਤੁਸੀਂ ਭਾਈ ਉੱਤਰ ਨਹੀਂ ਦਿੰਦੇ ਤਾਂ ਤੁਹਾਡੇ 'ਚ ਕੋਈ ਨਾ ਕੋਈ ਕਮਜ਼ੋਰੀ ਹੈ, ਇਹਦੇ ਉੱਤਰ ਦਿਓ, ਅਸੀਂ ਮੰਨਣ ਨੂੰ ਤਿਆਰ, ਹੁਣ ਵੀ ਤਿਆਰ ਬੈਠੇ ਹਾਂ। ਮਤਲਬ ਇੱਕ ਤੁਸੀਂ ਦੇਖੋ ਵੀ ਦੋ ਫਲਸਫਿਆਂ ਦਾ ਲੜਾਈ ਹੈ। ਇੱਕ ਫਲਸਫਾ ਬਹੁਤ ਪੁਰਾਣਾ ਹੈ ਜਿਹੜਾ ਆਂਦਾ ਵੀ ਸਾਡੇ ਕੋਲੇ ਜਾਣਕਾਰ ਵੀ ਇਹਦੇ ਬਹੁਤੇ ਹੈ, ਜਿਨ੍ਹਾਂ ਨੇ ਪੰਜਾਹ ਪੰਜਾਹ ਸੱਠ ਸੱਠ ਸੌ ਸੌ ਸਾਲ ਪੜ੍ਹ ਲਿਆ, ਉਹ ਕਹਿੰਦੇ ਆ ਵੀ ਸਾਡੇ ਤਾਂ ਘਰਾਂ 'ਚ ਆ ਜੀ ਇਹ, ਮੇਰੇ ਦਾਦੇ ਨੇ ਵੀ ਪੜ੍ਹਿਆ, ਮੇਰੇ ਪਿਓ ਨੇ ਵੀ ਪੜ੍ਹਿਆ, ਮੈਂ ਵੀ ਪੜ੍ਹਿਆ, ਸਿੱਖਿਆ ਇੱਕ ਘਰ 'ਚ ਹੋ ਗਈ। ਤੇ ਮੈਂ ਉਹਨੂੰ ਪੰਜ ਸੱਤ ਦਸ ਸਾਲ ਦੀ ਸਿੱਖਿਆ ਲੈ ਕੇ ਜੇ ਏਡੇ ਫਲਸਫੇ ਨੂੰ ਇੱਕ ਟੱਕਰ ਦੇ ਰਿਹਾ ਵੀ ਭਾਈ ਮੇਰੇ ਆ ਪ੍ਰਸ਼ਨਾਂ ਦਾ ਉੱਤਰ ਦਿਓ, ਇਹ ਉਸ ਫਲਸਫੇ ਵਾਸਤੇ ਵੀ ਹੇਠੀ ਵਾਲੀ ਗੱਲ ਹੈ। ਅਸੀਂ ਉਹਨਾਂ ਨੂੰ ਕਹਿੰਦੇ ਹਾਂ ਵੀ ਤੁਹਾਡਾ ਸਤਿਕਾਰ ਹੋਊਗਾ ਭਾਈ, ਤੁਸੀਂ ਨਹੀਂ ਆ ਸਕਦੇ ਮੈਨੂੰ ਬੁਲਾ ਲਓ, ਜਿੱਥੇ ਤੁਸੀਂ ਕਹੋਗੇ ਵੀ ਮੈਂ ਸਾਡੇ ਆ ਕੇ ਭਾਈ ਫਲਾਣੇ ਥਾਂ ਆ, ਅਸੀਂ ਤੇਰੀਆਂ ਗੱਲਾਂ ਦਾ ਸਵਾਲ ਜਵਾਬ ਕਰਾਂਗੇ ਜਾਂ ਤੇਰੇ ਨਾਲ ਗੁਫ਼ਤਗੂ ਕਰਾਂਗੇ ਜਿਵੇਂ ਅੱਜ ਆਪਾਂ ਕੀਤੀ ਹੈ।
ਹੂੰ।
ਕੋਈ ਗੁਫ਼ਤਗੂ ਕਰਨ ਵਾਸਤੇ ਤਿਆਰ ਨਹੀਂ ਹੁੰਦਾ, ਕੋਈ ਬੰਦਾ ਉਹਨਾਂ ਦਾ ਉੱਤਰ ਦੇਣ ਵਾਸਤੇ ਜਿੰਨਾ ਚਿਰ ਤਿਆਰ ਨਹੀਂ ਹੁੰਦਾ, ਓਨਾ ਚਿਰ ਸਾਡਾ ਜਿਹੜਾ ਇਹ ਰਥ ਹੈ ਇਹ ਜੇਤੂ ਦੇ ਤੌਰ 'ਤੇ ਵਿਚਰੂਗਾ।
ਅੱਛਾ ਜੀ।
ਜੇਕਰ ਇਹਨੂੰ ਹਰਾਉਣਾ ਤਾਂ ਇਹਦੀਆਂ ਗੱਲਾਂ ਦਾ ਜਵਾਬ ਸਾਡੀ ਤਲੀ 'ਤੇ ਰੱਖਣਾ ਪਊਗਾ। ਇਹ ਸਾਡੀ ਨਿਮਰਤਾ ਸਹਿਤ ਬੇਨਤੀ ਆ, ਉਹਨਾਂ ਨਾਲ ਕੋਈ ਟਕਰਾਅ ਨਹੀਂ ਗਾ, ਕੋਈ ਉਹਨਾਂ ਨਾਲ ਸਾਡੀ ਦੁਸ਼ਮਣੀ ਨਹੀਂ ਗੀ, ਕਿਸੇ ਕਿਸਮ ਦਾ ਉਹਨਾਂ ਦੇ ਨਾਲ ਸਾਡਾ ਇਹੋ ਜਿਹਾ ਨਹੀਂ ਵੀ ਅਸੀਂ ਮੰਨਣਾ ਨਹੀਂ ਗਾ, ਕਿਉਂਕਿ ਵਿਗਿਆਨ ਹੈ, ਦੋ ਤੇ ਦੋ ਚਾਰ ਹੁੰਦੇ ਆ, ਦੋ ਤੇ ਦੋ ਚਾਰ ਹੋਣਗੇ ਤਾਂ ਹਰੇਕ ਨੂੰ ਮੰਨਣਾ ਹੀ ਪਊਗਾ, ਮੈਨੂੰ ਵੀ ਮੰਨਣਾ ਪਊਗਾ, ਭਾਵੇਂ ਮੈਂ ਨਾਸਤਿਕ ਹਾਂ, ਭਾਵੇਂ ਮੈਂ ਆਸਤਿਕ ਹਾਂ, ਭਾਵੇਂ ਕੁਛ ਹਾਂ, ਪਰ ਸਬੂਤ ਸਾਨੂੰ ਮੰਨਣਾ ਹੀ ਪਊ।
ਤੇ ਉਹ ਅੱਠ, ਓਕੇ। ਤੇ ਉਹ ਅੱਠ ਜਿਹੜੇ ਤੁਸੀਂ ਸਵਾਲ ਕਰਦੇ ਹੋ, ਉਹ ਦੱਸ ਦਿਓ ਜਿਨ੍ਹਾਂ ਚੋਂ ਮੋਟੇ ਜਿਹੇ ਪੰਜ ਚਾਰ ਨੇ ਜਿਹੜੇ ਕੁੰਡਲੀ।
ਦੇਖੋ ਜੀ, ਉਹਦੇ 'ਚ ਮੋਟੇ-ਮੋਟੇ ਤਾਂ ਹੈਗੇ ਆ ਬਈ ਜਨਮ ਕੁੰਡਲੀ ਦੇਖ ਕੇ ਹੀ ਇਹ ਸਾਰਾ ਕੁਝ ਦੱਸਦੇ ਆ। ਸਾਡੀ ਪਹਿਲੀ ਸ਼ਰਤ ਇਹੀ ਆ ਵੀ ਜਨਮ ਕੁੰਡਲੀ ਦੇਖ ਕੇ ਦੱਸਣਾ ਮਰਦ ਦੀ ਹੈ, ਔਰਤ ਦੀ ਹੈ, ਕਿ ਖੁਸਰੇ ਦੀ ਹੈ। ਜਨਮ ਕੁੰਡਲੀ ਦੇਖ ਕੇ ਦੱਸਣਾ ਤਲਾਕਸ਼ੁਦਾ ਦੀ ਹੈ, ਵਿਵਾਹਤ ਦੀ ਹੈ, ਕਿ ਅਣਵਿਵਾਹਤ ਦੀ ਹੈ। ਜਨਮ ਕੁੰਡਲੀ ਦੇਖ ਕੇ ਦੱਸਣਾ ਕਾਣੇ ਦੀ ਹੈ, ਅੰਨ੍ਹੇ ਦੀ ਹੈ, ਕਿ ਸਜਾਖੇ ਦੀ ਹੈ। ਜਨਮ ਕੁੰਡਲੀ ਦੇਖ ਕੇ ਦੱਸਣਾ ਅਪਾਹਜ ਹੈ ਬੱਚਾ, ਮਾਨਸਿਕ ਤੌਰ ਤੇ ਅਪਾਹਜ ਹੈ, ਸਰੀਰਕ ਤੌਰ ਤੇ ਅਪਾਹਜ ਹੈ ਜਾਂ ਤੰਦਰੁਸਤ ਹੈ। ਇਹੋ ਜਿਹੇ ਪ੍ਰਸ਼ਨ ਆ ਉਹਦੇ 'ਚ।
ਤੇ ਤੁਸੀਂ ਕਾਫੀ ਜੋਤਿਸ਼ ਨੂੰ ਪੜ੍ਹਿਆ, ਕਿਤਾਬਾਂ ਦੀ ਵਿਆਖਿਆ ਵੀ ਤੁਸੀਂ ਕਰਦੇ ਹੋ, ਦੱਸਦੇ ਵੀ ਹੋ। ਕੋਈ ਹਿੰਦੂਤਵ ਦਾ ਵੀ ਲਿੰਕ ਹੈ ਇਸ ਜੋਤਿਸ਼ ਨਾਲ?
ਨਹੀਂ ਜੀ ਨਹੀਂ, ਮੇਰੀ ਗੱਲ ਸੁਣੋ, ਇੱਕ ਨਾ ਇੱਕ ਸਾਡਾ ਨਹੀਂ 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 ਇੱਕ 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 ਇਹ ਚੋਲੀ ਦਾਮਨ ਦਾ ਸਾਥ ਹੈ ਹਿੰਦੂ ਧਰਮ ਦੇ ਨਾਲ, ਇਹਦੇ 'ਚ ਕੋਈ ਰੌਲਾ ਨਹੀਂ।
ਨਹੀਂ, ਮੈਂ ਵੈਸੇ ਇੱਕ ਮੇਰਾ ਸਵਾਲ ਬਣਦਾ ਕਿਉਂਕਿ ਪੰਜਾਬ ਨਹੀਂ, ਇੱਕ ਨਾਲ ਇੱਕ ਹੋਰ ਸਵਾਲ ਹੈ। ਨਹੀਂ, ਇੱਕ ਇੱਕ ਓਕੇ ਓਕੇ
ਪਰ ਹਿੰਦੂ ਧਰਮ ਦੇ ਵਿੱਚ ਵੀ ਸਨਾਤਨੀ ਹਿੰਦੂ ਜਿਹੜੇ ਜਿਹੜੇ ਵਿਵੇਕਾਨੰਦ ਦੇ ਚੇਲੇ ਲਾ ਲਓ ਜਾਂ ਦੂਜੇ ਲਾ ਲਓ, ਉਹ ਇਹਨਾਂ ਗੱਲਾਂ ਨੂੰ ਨਹੀਂ ਮੰਨਦੇ, ਉਹ ਉਸੇ ਧਰਮ 'ਚ ਹੀ ਹੈ।
ਓਕੇ
ਕੁਛ ਇਹਦੇ 'ਚ ਇਹੋ ਜਿਹੇ ਬੰਦੇ ਹੈਗੇ ਜਿਹੜੇ ਨੂੰ ਮਾਨਤਾ ਦਿੰਦੇ ਆ, ਕੁਛ ਇਹਦੇ 'ਚ ਨਹੀਂ ਮਾਨਤਾ ਦੇਣ ਵਾਲੇ ਆ। ਉਹ ਜਿਹੜਾ ਸਮਾਜ ਹੈ, ਉਹ ਸਮਾਜ ਦਾ ਫਲਸਫਾ ਕਈਆਂ ਥਾਵਾਂ 'ਤੇ ਇਹਦੇ ਨਾਲ ਟਕਰਾਉਂਦਾ ਵੀ ਹੈ, ਕਈਆਂ ਥਾਵਾਂ 'ਤੇ ਇਹਦੇ ਨਾਲ ਉਹ ਚਾਲ ਮਿਲਾ ਕੇ ਵੀ ਚੱਲਦਾ ਹੈ।
ਨਹੀਂ, ਮੇਰਾ ਸਵਾਲ ਤਾਂ ਆ ਗਿਆ ਨਾ ਕਿਉਂਕਿ ਆਪਾਂ ਪੰਜਾਬ ਦੇ ਵਸਨੀਕ ਹਾਂ।
ਹਾਂ ਹਾਂ,
ਪੰਜਾਬ ਦੇ ਵਿੱਚ ਜਿਹੜੇ ਸਿੱਖ ਪਰਿਵਾਰ ਨੇ ਜਾਂ ਸਿੱਖੀ ਨੂੰ ਮੰਨਦੇ ਆ, ਉਹ ਇਹ ਜੋਤਿਸ਼ਾਂ ਦੇ ਕੁੰਡਲੀਆਂ ਦੇ ਚੱਕਰ 'ਚ ਨਹੀਂ ਪਏ ਹੋਏ।
ਉਹ ਮਾਨਤਾ ਨਹੀਂ ਦਿੰਦੇ ਗੇ।
ਹਾਂਜੀ, ਇਸ ਕਰਕੇ ਬਹੁਤੇ ਇੱਥੇ ਜਿਹੜੇ ਪੰਜਾਬ ਦੇ ਹਿੰਦੂ ਲੋਕ ਨੇ ਉਹ ਜ਼ਿਆਦਾ ਇਸ ਚੱਕਰਾਂ 'ਚ ਪੈਂਦੇ ਨੇ, ਕੁੰਡਲੀਆਂ ਬਣਾਉਂਦੇ ਆ ਕਰ।
ਹੂੰ ਨਹੀਂ, ਉਹਦੇ 'ਚ ਨਾ ਇਕੱਲੇ ਹਿੰਦੂ ਦਾ ਨਾ ਕਹੋ ਤੁਸੀਂ, ਇਕੱਲੇ ਹਿੰਦੂ ਦਾ ਨਾ ਕਹੋ, ਕਿਉਂਕਿ ਮੈਂ ਪੜ੍ਹਾਉਂਦਾ ਰਿਹਾ, ਮੇਰੇ ਨਾਲ ਅਧਿਆਪਕ ਸਿੱਖ ਵੀ ਸੀਗੇ, ਦੂਜੇ ਵੀ ਸੀ।
ਅੱਛਾ ਜੀ, ਅੱਛਾ ਜੀ,
ਇਹ ਸ਼ਹਿਰੀ ਦਾ ਤੇ ਪੇਂਡੂ ਦਾ ਵੀ ਫਰਕ।
ਓਕੇ। ਸ਼ਹਿਰੀ ਜ਼ਿਆਦਾ ਧਿਆਨ,
ਸ਼ਹਿਰ ਦੇ ਲੋਕ ਬਹੁਤੇ ਇਹਦੇ 'ਚ ਵਿਸ਼ਵਾਸ ਕਰਦੇ ਆ, ਪੇਂਡੂ ਲੋਕ ਨਹੀਂ ਕਰਦੇ।
ਹਾਲਾਂਕਿ ਸ਼ਹਿਰ ਦੇ ਲੋਕ ਜ਼ਿਆਦਾ ਪੜ੍ਹੇ ਲਿਖੇ ਨੇ, ਉਹਨਾਂ ਨੂੰ ਚਾਹੀਦਾ ਨਹੀਂ ਉਸ ਪਾਸੇ, ਇਹ ਉਲਟਾ ਹੈ।
ਹਾਂ, ਉਹ ਵੱਧ ਕਰਦੇ ਆ, ਉਹ ਵੱਧ ਕਰਦੇ ਆ ਵਿਸ਼ਵਾਸ। ਸਾਡੇ ਨਾਲ ਜਿੰਨੀਆਂ ਅਧਿਆਪਕਾਵਾਂ ਸੀਗੀਆਂ, ਤਕਰੀਬਨ ਜਵਾਕਾਂ ਦੀਆਂ ਜਨਮ ਕੁੰਡਲੀਆਂ ਬਣਾਈ ਬੈਠੀਆਂ ਸੀ ਉਹ ਉਹ ਸਿੱਖ ਪਰਿਵਾਰਾਂ 'ਚੋਂ ਵੀ ਸੀ।
ਓਕੇ। ਅੱਛਾ, ਇੱਕ ਮੰਗਲੀਕ ਮੰਗਲੀਕ ਦਾ ਵਿਆਹ ਨਹੀਂ ਹੋਣਾ, ਉਹ ਬੜੇ ਪੰਗੇ ਪਾਉਂਦੇ, ਪਰ ਇੱਕ ਪੋਜ਼ੀਟਿਵ ਪੱਖ ਉਹਦਾ ਮੈਨੂੰ ਨਜ਼ਰ ਆਇਆ।
ਹਾਂ
ਪਿੱਛੇ ਜਿਹੇ ਇੱਕ ਲੜਕੀ ਦਾ ਵਿਆਹ ਨਹੀਂ ਹੋ ਰਿਹਾ ਸੀ, ਉਹ ਪੰਡਤ ਨੇ, ਹਿੰਦੂ ਹੈ, ਉਹਨਾਂ ਨੇ ਜਦੋਂ ਹਰ ਹਰ ਹੀਲਾ ਦੇਖ ਲਿਆ, ਨਹੀਂ ਵਿਆਹ ਮੰਗਲੀਕ ਤੇ ਮੰਗਲੀਕ ਦਾ ਚੱਕਰ ਪੈ ਗਿਆ, ਉਹ ਫਿਰ ਦੂਸਰੀ ਕਾਸਟ ਦੇ ਵਿੱਚ ਉਹਨਾਂ ਨੇ ਕੀਤਾ।
ਹਾਂਜੀ ਹਾਂ ਹੂੰ ਹੂੰ ਨਹੀਂ,
ਮਤਲਬ ਇੱਕ ਪਾਸੇ ਆਪਾਂ ਪੂਰੇ ਕੱਟੜ ਵੀ ਹਾਂ ਧਰਮ ਨੂੰ ਮੰਨਦੇ।
ਉਹ ਤੁਹਾਡੀ ਗੱਲ
ਉਹ ਵੈਸੇ ਮੈਂ ਤੁਹਾਨੂੰ ਕਹਿ ਰਿਹਾ ਵੀ ਕਈ ਵਾਰੀ ਜਦੋਂ ਕੋਈ ਤੁਸੀਂ ਕਹਿੰਦੇ ਨਾ, ਤੁਸੀਂ ਪਹਿਲਾਂ ਵੀ ਚਰਚਾ 'ਚ ਕਹਿ ਰਹੇ ਸੀ ਕਿ ਜਦੋਂ ਕਿਤੇ ਫਾਇਦਾ ਜਿਹਾ ਹੁੰਦਾ ਹੋਵੇ ਉਦੋਂ ਫਿਰ ਆਪਾਂ ਛੱਡ ਵੀ ਦਿੰਦੇ ਹਾਂ ਉਹ ਗੱਲਾਂ ਨੂੰ, ਉਹ ਕਹਿ ਰਿਹਾ।
ਹਾਂ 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 ਬਿਲਕੁਲ। ਪਹਿਲੀ ਗੱਲ ਤਾਂ ਇਹ ਵੀ ਮੰਗਲੀਕ ਕਹਿੰਦੇ ਕਿਹਨੂੰ, ਆਪਾਂ ਉਹਦੀ ਥੋੜ੍ਹੀ ਜਿਹੀ ਵਿਆਖਿਆ ਕਰ ਲਈਏ ਵੀ ਪਹਿਲਾ, ਚੌਥਾ, ਸੱਤਵਾਂ, ਅੱਠਵਾਂ ਤੇ ਬਾਰ੍ਹਵੇਂ ਘਰ ਦੇ ਵਿੱਚ ਜੇ ਮੰਗਲ ਹੈ ਤਾਂ ਮੰਗਲੀਕ ਹੈ।
ਅੱਛਾ ਜੀ, ਉਹੀ ਗੱਲ। ਓਕੇ,
ਇਹਨੂੰ ਵਧਾ ਇਹਨਾਂ ਨੇ ਬਿਆਲੀ ਪੁਆਇੰਟ ਛੇ ਕੇ ਸੱਤ ਪਰਸੈਂਟ ਬੱਚੇ ਮੰਗਲੀਕ ਜੰਮਦੇ ਆ।
ਟੋਟਲ ਆਬਾਦੀ ਦੇ।
ਪੱਕੇ ਪੱਕੇ ਸੌ ਪਰਸੈਂਟ ਦੇ ਵਿੱਚੋਂ ਬਿਆਲੀ।
ਅੱਛਾ ਜੀ, ਉਹਨਾਂ ਦੇ ਉਸ ਦਿਨਾਂ 'ਚ ਉਸ ਟਾਈਮ 'ਚ।
ਕਿਉਂ ਜੰਮਦੇ ਆ ਹੁਣ ਸੁਣੋ, ਘਰ ਹੈ ਕੁੱਲ ਬਾਰਾਂ, ਬਾਰਾਂ ਦੇ ਵਿੱਚੋਂ ਪੰਜਾਂ ਘਰਾਂ 'ਚ ਜੇ ਮੰਗਲ ਹੈ ਤਾਂ ਜੇ ਛੇਆਂ 'ਚ ਹੁੰਦਾ ਅੱਧ ਹੋ ਗਏ, ਪੰਜਾਹ ਪਰਸੈਂਟ ਹੋ ਗਏ।
ਅੱਛਾ।
ਪੰਜਾਂ 'ਚ ਨਾ।
ਉਹ ਖਾਨੇ ਮੰਗਲ ਦੇ ਬਹੁਤੇ ਨੇ।
ਖਾਨੇ ਖਾਨੇ ਦੇ ਹਿਸਾਬ ਨਾਲ ਗਿਣਨਾ ਨਾ ਆਪਾਂ, ਬਿਆਲੀ ਪਰਸੈਂਟ ਬੱਚੇ, ਜਿਹਦੇ ਤਿੰਨ ਬੱਚੇ ਇੱਕ ਪੱਕਾ ਮੰਗਲੀਕ।
ਓਕੇ। ਫਿਰ ਇਹ ਨਾ ਉਹ ਲੋਕ ਉਹ ਮਤਲਬ ਇਹਦਾ ਫਿਰ ਭਵਿੱਖ ਹੀ ਖਰਾਬ ਕਰ ਰਹੇ ਨੇ ਉਹਨਾਂ ਦਾ ਵਿਆਹ ਵਿਆਹ ਤਾਂ ਜ਼ਿੰਦਗੀ ਦਾ।
ਦੇਖੋ ਜੀ, ਮੈਂ ਤਾਂ ਬਹੁਤ ਮੈਂ ਬਹੁਤ ਸਾਰੇ ਵਿਆਹ ਕਰਵਾ ਚੁੱਕਾ।
ਕਈਆਂ ਦੇ ਵਿਆਹ ਇੰਨਾ ਲੇਟ ਹੋ ਗਏ ਹੋ ਜਾਂਦੇ।
ਜਿਹੜੇ ਜੋੜੇ ਨੇ ਵਿਆਹ ਕਰਾਉਣਾ ਹੁੰਦਾ, ਉਹ ਮੇਰੀਆਂ ਕਈ ਵਾਰੀ ਇਹ ਜੇ ਆਹ ਪ੍ਰੋਗਰਾਮ ਸੁਣ ਕੇ ਮੈਨੂੰ ਕਹਿ ਦਿੰਦੇ ਆ ਜੀ ਬਿਨਾਂ ਮੰਗਲੀਕ ਵਾਲੀ ਜਨਮ ਕੁੰਡਲੀ, ਦੂਜਿਆਂ ਦਾ ਪੈਸੇ ਲੈਣੇ, ਮੈਂ ਤਾਂ ਪੈਸੇ ਵੀ ਨਹੀਂ ਲੈਂਦਾ।
ਅੱਛਾ ਜੀ।
ਉਹਨਾਂ ਨੂੰ ਮੈਂ ਕਹਿ ਦਿੰਦਾ ਤੁਸੀਂ ਫਿਕਰ ਨਾ ਕਰੋ, ਦੋ ਘੰਟਿਆਂ ਦਾ ਫਰਕ ਪੈਣਾ, ਦੋ ਘੰਟੇ ਅੱਗੇ ਪਿੱਛੇ ਕਰ ਦੇਣਾ, ਤੁਸੀਂ ਮੰਗਲੀਕ ਤੋਂ ਬਿਨਾਂ ਬਣ ਜਾਣਾ।
ਅੱਛਾ।
ਵੀ ਦੋ ਘੰਟੇ, ਕਿਉਂਕਿ ਜਦੋਂ ਪਹਿਲੇ ਘਰ 'ਚ ਦੋ ਘੰਟੇ ਰਹਿਣਾ ਉਹਨੇ, ਲਗਨ ਦੋ ਘੰਟੇ ਦਾ ਹੀ ਹੈ ਨਾ।
ਉਹ ਕਿਵੇਂ ਫਿਰ ਜਦੋਂ ਤੁਸੀਂ ਸੌਫਟਵੇਅਰ 'ਚ ਪਾਉਂਦੇ ਹੋ ਕਰਦੇ ਹੋ, ਤੁਸੀਂ ਕੁੰਡਲੀ ਚੇਂਜ ਕਰ ਦਿੰਦੇ ਹੋ?
ਹਾਂ, ਲਗਨ ਦੋ ਘੰਟੇ ਦਾ ਹੀ ਹੈ। ਉਹ ਦੋ ਵਜੇ ਬੱਚਾ ਜੰਮਿਆ, ਮੈਂ ਉਹਨੂੰ ਚਾਰ ਵਜੇ ਜਮਾ ਦੇਣਾ, ਨੌਨ ਮੰਗਲੀਕ ਹੋ ਜਾਂਦਾ। ਬਸ ਇੰਨਾ ਕੀ ਫਰਕ ਪੈਂਦਾ, ਕੋਈ ਬਾਹਲਾ ਨਹੀਂ ਹੈਗਾ।
ਕੁ- ਕੁੰਡਲੀ ਕੱਢ ਕੇ ਦੇ ਦਿੰਦੇ ਹੋ ਉਹਨੂੰ?
ਆਹ ਕੁੰਡਲੀ ਕੱਢ ਕੇ ਦੇ ਦੇਣਾ, ਬਾਅਦ ਭੇਜ ਦੇਣਾ ਹੁੰਦਾ ਵੀ ਭਾਈ ਤੁਸੀਂ ਵਿਆਹ ਕਰਾਓ, ਐਵੇਂ ਨਾ ਇਹਦੇ ਚ ਤੁਰੇ ਫਿਰੋ, ਇਹ ਠੀਕ ਰਹੂਗਾ।
ਓਕੇ। ਜਾਣੀ ਤਰਕਸ਼ੀਲ ਨਹੀਂ, ਤਰਕਸ਼ੀਲ ਵੀ ਕੁੰਡਲੀ ਨਾਲ ਕੰਮ ਕਰਨ ਲੱਗ ਗਏ।
ਨਹੀਂ, ਉਹ ਪਤਾ ਕੀ ਹੈ ਅਸਲ 'ਚ ਇਹ ਆ ਵੀ ਮੈਨੂੰ ਊਂ ਤਾਂ ਉਹਨਾਂ ਨੂੰ ਸਮਝਾਈਦਾ ਬਹੁਤ, ਪਰ ਰੌਲਾ ਇਹ ਹੈ ਵੀ ਉਹਨਾਂ ਦਾ ਮਸਲਾ ਉੱਥੇ ਫਸਿਆ ਪਿਆ ਵੀ ਕੁੜੀ ਵਾਲੇ ਨਹੀਂ ਮੰਨਦੇ ਵੀ ਮੁੰਡਾ ਮੰਗਲੀਕ ਨਹੀਂ ਹੈ, ਜਾਂ ਮੁੰਡੇ ਵਾਲੇ ਨਹੀਂ ਮੰਨਦੇ ਵੀ ਕੁੜੀ ਮੰਗਲੀਕ ਨਹੀਂ ਹੈ।
ਓਕੇ।
ਉਹਨਾਂ ਦਾ ਸਿਰਫ ਕੁੰਡਲੀ ਮਿਲਾਉਣ ਦੀ ਵਜ੍ਹਾ ਕਰਕੇ ਬਾਹ ਪਿਆ, ਜੱਬ ਪਿਆ ਵਾ, ਤੇ ਮੈਂ ਉਹ ਮਿਲਾ ਦਿੰਦਾ ਵੀ ਤੂੰ ਆਪਦੀ ਵੀ ਭੇਜ ਦੇ ਭਾਈ, ਇਹਦੀ ਵੀ ਮੈਂ ਸਾਰੇ ਗੁਣ ਮਿਲਾ ਦੂੰਗਾ, ਆ ਜਾ।
ਹੂੰ। ਤੁਹਾਨੂੰ ਕਈ ਵਾਰ ਤੁਸੀਂ ਟੀਚਿੰਗ ਲਾਈਨ 'ਚ ਵੀ ਰਹੇ, ਤੁਹਾਨੂੰ ਕਦੇ ਕਦੇ ਪਰੇਸ਼ਾਨੀ ਨਹੀਂ ਹੁੰਦੀ ਕਿ ਯਾਰ ਕਿੱਥੇ ਆਪਾਂ ਪਹੁੰਚ ਗਏ, ਚੰਦ ਤੇ ਲੋਕ ਪਹੁੰਚ ਗਏ, ਸਾਰਾ ਕੁਝ ਪਤਾ ਲੱਗ ਗਿਆ?
ਨਹੀਂ ਨਹੀਂ ਨਹੀਂ, ਇਹ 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 ਹਾਂ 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 ਨਹੀਂ,
ਨਹੀਂ ਵੀ ਹਜੇ ਵੀ ਲੋਕ ਗਰਸੇ ਪਏ ਨੇ ਇਹਨਾਂ ਵਹਿਮਾਂ ਭਰਮਾਂ 'ਚ, ਇਹਨਾਂ ਕੁੰਡਲੀਆਂ 'ਚ।
ਇਹ ਨਾ ਸਾਡੇ ਇੱਕ ਪੰਜਾਬੀ ਵਾਲੀ ਮੈਡਮ ਜਿਹੜੀ ਸਾਨੂੰ ਪੜ੍ਹਾਉਂਦੀ ਸੀ, ਉਹ ਇੱਕ ਉਦਾਹਰਨ ਦਿੰਦੀ ਹੁੰਦੀ ਸੀ।
ਅੱਛਾ ਜੀ।
ਉਹ ਆਂਦੀ ਸੱਸੇ ਦੀ ਥਾਂ ਤੇ ਜੇਕਰ ਕੋਈ ਬੱਚਾ ਛੱਛਾ ਬੋਲਣ ਲੱਗ ਗਿਆ, ਮੁੱਸਾਂ ਕਹਿਣ ਲੱਗ ਗਿਆ ਮੁੱਛਾਂ ਨੂੰ, ਜਾਂ ਹਾਂ ਮਤਲਬ ਉਹ ਉਹ ਬੋਲਣ ਲੱਗ ਗਿਆ, ਉਹ ਕਹਿੰਦੀ ਵੀ ਉਹ ਚਾਰ ਸਾਲ ਦਾ ਹੋ ਗਿਆ, ਪੰਜ ਸਾਲ ਦਾ ਹੋ ਗਿਆ, ਪੰਜ ਸਾਲ ਉਹਨੇ ਗਲਤੀ ਗ੍ਰਹਿਣ ਕੀਤੀ, ਉਹ ਆਂਦੀ ਘੱਟ ਤੋਂ ਘੱਟ ਢਾਈ ਸਾਲ ਤਾਂ ਉਹਨੂੰ ਕੱਢਣ ਨੂੰ ਲੱਗਣਗੇ,
ਹੂੰ ਹੂੰ ਸੰਗਰੂਰ ਕਹਿਣ ਲੱਗ ਗਏ। ਹੂੰ ਬਿਲਕੁਲ ਟਾਈਮ ਲੱਗੂਗਾ।
ਲੱਗੂਗਾ, ਕਿਉਂਕਿ ਉਹਦੇ ਮੂੰਹ ਚੜ੍ਹ ਚੁੱਕੀ ਹੈ ਗੱਲ, ਉਹ ਨਿਕਲਣੀ।
ਹੂੰ
ਇਸੇ ਤਰ੍ਹਾਂ ਸਮਾਜ ਦੇ ਵਿੱਚ ਜਿਹੜੀਆਂ ਕੁਰੀਤੀਆਂ ਆਈਆਂ ਵੀ ਹੌਲੀ ਹੌਲੀ ਹੈ। ਪਹਿਲੀ ਗੱਲ ਤਾਂ ਇਹ ਵੀ ਇਹ ਕੁਰੀਤੀਆਂ ਨਹੀਂ ਹੈ, ਜਿਹੜਾ ਆਪਾਂ ਇਹ ਸਾਥੀ ਦੇ ਨਾਲ ਅਗਲਾ ਕਰਨਾ ਨਾ, ਉਹਦੇ 'ਚ ਕੁਛ ਵੀ ਵਹਿਮ ਭਰਮ ਦੇ ਆਉਣ ਦਾ ਬਹੁਤ ਵੱਡਾ ਵਿਗਿਆਨਕ ਕਾਰਨ ਹੈ।
ਉਦੋਂ ਸ- ਹੂੰ
ਸਾਨੂੰ ਉਹ ਵਿਗਿਆਨਕ ਕਾਰਨ ਦਾ ਹੀ ਨਹੀਂ ਪਤਾ। ਹੁਣ ਅਸੀਂ ਬਾਛੜੀਆ ਪੂਜਦੇ ਹਾਂ, ਬਾਛੜੀਆ ਪੂਜਦੇ ਹਾਂ ਅਸੀਂ ਉਦੋਂ ਜਦੋਂ ਗਰਮੀ ਵਧਣੀ ਸ਼ੁਰੂ ਹੋ ਗਈ, ਜਿਹੜਾ ਸੂਰਜ ਆ ਉਹ ਆਪਦਾ ਉਤਰਾਇਣ ਦੱਖਣ ਦਕਸ਼ਾਇਣ 'ਚ ਚਲਾ ਗਿਆ, ਅਸੀਂ ਉਹ ਬਾਛੜੀਆ ਪੂਜਤਾ।
ਓਕੇ। ਹੂੰ ਆ, ਬਿਲਕੁਲ। ਹੂੰ
ਬਾਛੜੀਆ ਪੂਜਣ ਵਾਲੇ ਦਿਨ ਸਾਨੂੰ ਉਸ ਸਾਡੇ ਪੁਰੋਹਿਤ ਨੇ, ਉਸ ਸਾਡੇ ਆਗੂ ਨੇ, ਉਸ ਸਾਡੇ ਜਿਹੜਾ ਆਗੂ ਸੀਗਾ ਪਿੰਡ ਦਾ, ਉਹਨੇ ਕਹਿ ਤਾ ਵੀ ਭਾਈ ਅੱਜ ਰਾਤ ਦੀ ਰਿੰਨੀ ਚੀਜ਼ ਤੁਸੀਂ ਖਾ ਲਓ, ਐਦੂ ਮਗਰੋਂ ਨਹੀਂ ਖਾਣੀ।
ਓਕੇ।
ਹੁਣ ਕ- ਉਹਨੂੰ ਕੀ ਪਤਾ ਸੀ? ਉਹਨੂੰ ਪਤਾ ਸੀ ਵੀ ਨਛੱਤਰਾਂ ਤੋਂ ਵੇਖ ਕੇ ਉਹਨੂੰ ਪਤਾ ਲੱਗ ਗਿਆ ਵੀ ਇੱਥੋਂ ਗਰਮੀ ਵਧਣੀ ਸ਼ੁਰੂ ਹੋ ਗਈ, ਰਾਤ ਦੀ ਚੀਜ਼ ਰੱਖੀ ਵੀ ਖਰਾਬ ਹੋ ਜੂ, ਜੇ ਸਮਾਜ ਬਿਮਾਰ ਹੋ ਗਿਆ ਉਹ ਚੀਜ਼ ਖਾ ਕੇ ਮੇਰੀ ਜ਼ਿੰਮੇਵਾਰੀ ਹੈ।
ਹੂੰ।
ਉਹਨੇ ਕੋਲੇ ਸਮਾਜ ਨੂੰ ਸਮਝਾਉਣ ਦਾ ਕੋਈ ਤਰੀਕਾ ਨਹੀਂ।
ਓਕੇ।
ਉਹਦੇ ਕੋਲੇ ਤਰੀਕਾ ਹੀ ਇੱਕ ਹੈ ਵੀ ਇੱਕ ਦਿਨ ਰੱਖ ਲਓ, ਉਸ ਦਿਨ ਉਹਨੂੰ ਕਹੋ ਵੀ ਅੱਜ ਹੀ ਖਾਣੀ ਭਾਈ ਰਾਤ ਦੀ ਚੀਜ਼।
ਹੂੰ
ਸਪੀਕਰਾਂ 'ਚ ਬੋਲਿਆ ਜਾਂਦਾ, ਹੋਰ ਮਨਾਦੀ ਕਰਾਈ ਜਾਂਦੀ, ਅੱਜ ਖਾ ਲਓ ਭਾਈ ਓਏ, ਐਦੂ ਮਗਰੋਂ ਰਾਤ ਦੀ ਰੱਖੀ ਚੀਜ਼। ਰੌਲਾ ਤਾਂ ਉਹਨੂੰ ਤੰਦਰੁਸਤ ਰੱਖਣ ਦਾ ਸੀ। ਵਹਿਮ ਕਿੱਡਾ ਤਕੜਾ ਬਣ ਗਿਆ ਵਹਿਮ।
ਓਕੇ।
ਅੱਜ ਅਸੀਂ ਪੰਜਾਂ ਪੰਜਾਂ ਸੱਤਾਂ ਸੱਤਾਂ ਦਿਨਾਂ ਦਾ ਸਾਗ ਵੀ ਫਰਿੱਜ 'ਚ ਰੱਖਿਆ ਖਾਈ ਜਾਂਦੇ ਹਾਂ ਤੇ ਬਾਛੜ ਕੇ ਪੂਜੀ ਜਾਂਦੇ ਹਾਂ। ਰੌਲਾ ਇੱਥੇ ਹੈ ਦੋਨੇ।
ਦੋਨੇ ਗੱਲਾਂ ਨੇ, ਨਿਕਲਦੇ ਨਹੀਂ।
ਹਾਂ
ਇੱਕ ਨਾਲ ਜਿਹੜੀਆਂ ਚੰਗੀਆਂ ਚੀਜ਼ਾਂ ਨੇ, ਜਿਵੇਂ ਆਪਾਂ ਖੋਪਾ ਲੈ ਲਓ, ਬਦਾਮ, ਇਲਾਇਚੀ, ਸੌਗੀ, ਇਹ ਧਰਮ ਨਾਲ ਇਹ ਵੀ ਜੋੜਤੀਆਂ ਚੰਗੀਆਂ ਚੀਜ਼ਾਂ।
ਹੂੰ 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 ਦੇਖੋ ਜੀ, ਜਿਹੜੀ
ਕਿਤੇ ਅਖੰਡ ਪਾਠ ਹੁੰਦਾ, ਕਿਤੇ ਕੋਈ ਵਿਆਹ ਸ਼ਾਦੀ ਹੁੰਦੀ ਆ।
ਸਾਥੀ ਜੀ, ਮਹਿੰਗੀ ਚੀਜ਼ ਹੀ ਜੁੜੂਗੀ।
ਓਕੇ।
ਕਦੇ ਲੋਹਾ ਕਿਹਾ ਉਹਨੇ ਪੰਡਤ ਨੇ ਵੀ ਮੈਨੂੰ ਯਾਰ ਲੋਹੇ ਤੋਂ ਦੋ ਕੁ ਕਿੱਲੋ ਲੋਹਾ ਲਿਆ ਕੇ ਰੱਖ ਜੀ?
ਆਪਦਾ ਵੀ ਲਾਲਚ ਹੁੰਦਾ ਉਹਨਾਂ ਦਾ।
ਉਹ ਕਹੂਗਾ ਭਾਈ ਓਏ ਸੋਨੇ ਦੀ ਚੀਜ਼, ਸੋਨੇ ਦੀ ਮਛਲੀ ਤੈਨੂੰ ਫਲਾਣੇ ਥਾਂ ਚੜਾ ਕੇ ਆਊਂਗਾ, ਮੈਨੂੰ ਦੇ ਕੇ ਜਾਈਂ ਬਣਾ ਕੇ, ਮੈਂ ਪਾਣੀ 'ਚ ਤਾਰ ਕੇ ਆਊਂਗਾ ਤਾਂ ਤੇਰੀ ਨੂੰਹ ਘਰ ਆਊ।
ਇੱਕ ਕਈ ਵਾਰ ਇਹੋ ਜਿਹੇ ਮੂਰਖਾਂ ਨਾਲ ਵੀ ਵਾਹ ਪੈ ਜਾਂਦਾ। ਇੱਕ ਟੀਚਰ ਸੀ ਮੇਰਾ ਜਾਣਕਾਰ, ਉਹਨੇ ਕਿਸੇ ਨੂੰ ਕਿਹਾ ਕਿ ਤੁਹਾਡੇ ਬੱਚਾ ਹੋਣਾ, ਇਹ ਬੱਚੇ ਦਾ ਭਵਿੱਖ ਤਾਂ ਵਧੀਆ ਰਹੇਗਾ, ਤੁਸੀਂ ਚਾਲੀ ਕਿਲੋ ਜਿਹੜੀ ਆ ਚੌਲ ਨਹਿਰ 'ਚ ਸੁੱਟ ਕੇ ਆਓ। ਹੈਂ, ਮਤਲਬ ਇਹ ਇੱਦਾਂ ਕੋਈ ਹੋ ਜਾਂਦਾ
ਨਹੀਂ, ਇਹ ਪਤਾ ਕੀ ਹੈ, ਉਹਦੇ ਨਾਲ ਇਕੱਲੇ ਚਾਲੀ ਕਿੱਲੋ ਚੌਲ ਉਹਨੇ ਨਹਿਰ 'ਚ ਨਹੀਂ ਸੁਟਾਏ, ਉਹਨੇ ਨਿੱਜੀ ਤੌਰ 'ਤੇ ਵੀ ਕੁਛ ਨਾ ਕੁਛ ਭੇਟਾ ਲਈ ਆ, ਉਹ ਲਈ ਆ ਉਹਨੇ ਲਾਜ਼ਮੀ।
ਲਿਆ? ਹਾਂ, ਓਕੇ। ਉਹ ਜਾਣ ਕੇ ਫਿਰ ਕਹਿੰਦਾ ਵੀ ਦੇਖੋ ਮੈਂ ਮੈਨੂੰ ਚਾਹੀਦਾ ਇਹ, ਮੈਂ ਉੱਧਰ ਵੀ ਸਟਾਇਆ।
ਹਾਂ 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 ਚਲਾਕ ਚਲਾਕ, ਉਹਨੇ ਕੁਛ ਨਾ ਕੁਛ ਭੇਟਾ ਉਹ ਤੋਂ ਲਈ ਆ।
ਲੋਕ ਚਲਾਕ ਨੇ ਇੱਕ ਤਰ੍ਹਾਂ ਦੇ, ਆਪਾਂ ਕਹਿ ਸਕਦੇ ਹਾਂ।
ਉਹ ਤਾਂ ਸਿਰਫ ਉਹਦਾ ਇੱਕ ਬਈ ਇਹ ਤਾਂ ਯਾਰ ਆਹ ਕੰਮ ਵੀ ਕਰਾਉਂਦਾ, ਚੱਲ ਕੋਈ ਗੱਲ ਨਹੀਂ ਗੀ, ਤੇ ਉਹ ਤਾਂ ਉਸ ਕਰਕੇ ਭੇਜਿਆ।
ਤੇ ਪੰਜਾਬ ਦੇ ਵਿੱਚ ਤਰਕਸ਼ੀਲ ਸੁਸਾਇਟੀ ਚਾਲੀ ਪੈਂਤੀ ਸਾਲਾਂ ਤੋਂ ਐਕਟਿਵ ਹੈ।
ਹਾਂ, ਉੱਨੀ ਸੌ ਚੁਰਾਸੀ ਤੋਂ ਲੈ ਕੇ ਤਕਰੀਬਨ
ਹਾਂ, ਤੁਸੀਂ ਵੀ ਕਾਫੀ ਲੰਮੇ ਸਮੇਂ ਤੋਂ ਉਹਨਾਂ ਨਾਲ ਜੁੜੇ ਹੋ। ਤੁਹਾਡੀਆਂ ਇਹਨਾਂ ਗੱਲਾਂ ਦਾ, ਤੁਹਾਡੇ ਵਿਚਾਰਾਂ ਦਾ ਕਈਆਂ ਦੀ ਜ਼ਿੰਦਗੀ ਸੰਵਾਰੀ ਹੈ ਉਹਨਾਂ ਵਿਚਾਰਾਂ ਨੇ, ਉਹਨਾਂ ਗੱਲਾਂ।
ਬਹੁਤ ਸਾਰੀ, ਬਹੁਤ ਸਾਰੀ।
ਓਕੇ।
ਤੁਸੀਂ ਹਿਸਾਬ ਲਾ ਲਓ ਵੀ ਮੈਂ ਪੰਜ ਮੌਤਾਂ ਇੱਕ ਘਰੇ ਹੋਈਆਂ, ਪੱਚੀ ਪਸ਼ੂ ਮਰੇ, ਕਿਸੇ ਸਾਧ ਤੋਂ ਬੰਦ ਨਹੀਂ ਹੋਏ, ਤਰਕਸ਼ੀਲ ਸੁਸਾਇਟੀ ਨੇ ਬੰਦ ਕੀਤੇ।
ਅੱਛਾ ਜੀ। ਓਕੇ।
ਇੱਕ ਪਿੰਡ 'ਚ ਪਸ਼ੂ ਮਰਨ ਲੱਗ ਗਏ, ਅਨੇਕਾਂ ਪਸ਼ੂ ਮਰ ਗਏ, ਕਿਸੇ ਨੇ ਨਹੀਂ ਬੰਦ ਕੀਤੇ, ਤਰਕਸ਼ੀਲ ਸੁਸਾਇਟੀ ਨੇ ਬੰਦ ਕੀਤੇ। ਮਾਨਸਿਕ ਰੋਗਾਂ ਦੇ ਮਾਹਰ ਡਾਕਟਰਾਂ ਕੋਲੇ ਜੇਕਰ ਮਰੀਜ਼ ਜਾਣ ਲੱਗੇ ਆ ਤਾਂ ਤਰਕਸ਼ੀਲ ਸੁਸਾਇਟੀ ਕਰਕੇ ਹੀ ਜਾਣ ਲੱਗੇ ਆ। ਮੈਂ ਤੁਹਾਨੂੰ ਸਾਰੇ ਸੰਸਾਰ ਦਾ ਅੰਕੜਾ ਦੱਸ ਦਿਆਂ, ਇਹ ਵੀ ਦੋ ਹਜ਼ਾਰ ਗਿਆਰਾਂ ਦਾ ਹੀ ਹੈ, ਕਿਉਂਕਿ ਇੱਕੀ 'ਚ ਮਰਦਮਸ਼ੁਮਾਰੀ ਨਹੀਂ ਹੋਈ, ਕਰੋਨਾ ਆ ਗਿਆ ਕਰਕੇ।
ਓਕੇ।
ਦੋ ਹਜ਼ਾਰ ਗਿਆਰਾਂ ਦਾ ਅੰਕੜਾ ਬੋਲਦਾ ਵੀ ਤੇਤੀ ਪਰਸੈਂਟ ਦੁਨੀਆ 'ਤੇ ਈਸਾਈ ਹੈ, ਇੱਕੀ ਪਰਸੈਂਟ ਮੁਸਲਮਾਨ ਹੈ, ਸੋਲਾਂ ਪਰਸੈਂਟ ਨਾਨ ਰਿਲੀਜੀਅਸ ਜਿਹੜੇ ਰੱਬ ਨੂੰ ਨਹੀਂ ਮੰਨਦੇ, ਚੌਦਾਂ ਪਰਸੈਂਟ ਹਿੰਦੂ, ਛੇ ਪਰਸੈਂਟ ਚੈਨੀ ਟ੍ਰਡੀਸ਼ਨਲ, ਛੇ ਪਰਸੈਂਟ ਬੋਧੀ, ਜ਼ੀਰੋ ਪੁਆਇੰਟ ਤਿੰਨ ਛੇ ਪਰਸੈਂਟ ਸਿੱਖ।
ਓਕੇ। ਹੂੰ ਓਕੇ।
ਜਿਹੜਾ ਇਹਦੇ 'ਚ ਅੰਕੜਾ ਵੱਧ ਰਿਹਾ ਉਹ ਸੋਲਾਂ ਪਰਸੈਂਟ ਵਾਲਾ ਹੀ ਵੱਧ ਰਿਹਾ, ਯਾਨੀ ਨਾਨ ਰਿਲੀਜੀਅਸ ਵਾਲਾ ਹੀ ਵੱਧ ਰਿਹਾ।
ਹੂੰ ਓਕੇ,
ਜੇਕਰ ਦੋ ਹਜ਼ਾਰ ਇੱਕੀ ਦੀ ਜਨਗਣਨਾ ਹੋ ਜਾਂਦੀ ਤਾਂ ਮੁਸਲਮਾਨ ਇੱਕੀ ਪਰਸੈਂਟ ਸੀ, ਇਹ ਸੋਲਾਂ ਸੀ, ਇਹਨਾਂ ਨੇ ਉਹਨਾਂ ਨੂੰ ਕੱਟ ਜਾਣਾ ਸੀ, ਕੱਟ ਜਾਣਾ।
ਬਰਾਬਰ ਹੋ ਜਾਣ ਸੀ। ਪਰ ਆਖਰੀ ਸਵਾਲ ਹੈ ਥੋੜ੍ਹਾ, ਸਾਡੇ ਦਰਸ਼ਕਾਂ ਨੂੰ ਇਹ ਵੀ ਦੱਸ ਦਿਓ, ਡਾਕਟਰ ਕਪੂਰ ਦੀ ਕਿਤਾਬ ਬੜੀ ਚਰਚਾ 'ਚ ਆਈ ਸੀ, ਉਹਦੇ ਬਾਰੇ ਕੁਝ ਦੱਸ ਦਿਓ, ਜੇ ਕੋਈ ਇਹਨੂੰ ਪੜ੍ਹੇਗਾ ਹੋ ਸਕਦਾ ਉਹਦਾ ਫਾਇਦਾ ਹੋ ਜਾਊਗਾ।
ਹਾਂਜੀ, ਅਸਲ 'ਚ ਤਰਕਸ਼ੀਲ ਸੁਸਾਇਟੀ ਦਾ ਮੁੱਢ ਬੰਨਣ ਵਾਲੀ ਕਿਤਾਬ ਉਹੀ ਹੈ।
ਤੇ ਦੇਵ ਪੁਰਸ਼ਾਰ।
ਤੇ ਦੇ ਪੁਰਸ਼ਾਰਗੇ, ਦੇਵਦੈਨ ਤੇ ਰੂਹਾਂ, ਦੋ ਕਿਤਾਬਾਂ।
ਓਕੇ।
ਜਿਹੜੇ ਵੀ ਘਰ ਦੇ ਵਿੱਚ ਉਹ ਕਿਤਾਬਾਂ ਪੜ੍ਹੀਆਂ ਗਈਆਂ, ਉਹ ਕਿਤਾਬ ਉਹ ਸ਼ਰਤ ਲਾਉਣੇ ਆ ਸੀ ਵੀ ਉਹ ਨਿੱਕੇ ਨਿੱਕੇ ਆ ਛੋਟੇ ਮੋਟੇ ਵਹਿਮਾਂ ਚੋਂ ਸਾਰਿਆਂ ਚੋਂ ਨਿਕਲ ਜਾਂਦਾ।
ਹੂੰ
ਕਿਉਂ? ਕਿਉਂਕਿ ਉਹਦੇ ਵਿੱਚ ਠੱਗੀ ਕਿਵੇਂ ਮਾਰਦੇ ਉਹ ਵੀ ਦੱਸਿਆ ਵਾ, ਜੋਤਿਸ਼ ਕਿੰਨਾ ਸੱਚਾ ਕਿੰਨਾ ਝੂਠਾ ਉਹ ਵੀ ਉਹਦੇ 'ਚ ਦੱਸਿਆ ਹੋਇਆ। ਦੂਜੇ ਸਾਰੀਆਂ ਜਿੰਨਾ ਫਲਸਫਾ, ਉਸ ਫਲਸਫੇ ਤੇ ਗੱਲ ਕੀਤੀ ਆ ਕਪੂਰ ਨੇ ਆਪ ਉਹਨਾਂ ਥਾਵਾਂ ਤੇ ਜਾ ਜਾ ਕੇ ਜਿੱਥੇ ਕਹਿੰਦੇ ਸੀ ਇੱਥੇ ਭੂਤ ਰਹਿੰਦੀ, ਇੱਥੇ ਪ੍ਰੇਤ ਨਹੀਂ, ਇੱਥੇ ਕੋਈ ਰਾਤ ਨਹੀਂ ਕੱਟ ਸਕਦਾ, ਇੱਥੇ ਕੋਈ ਐਂ ਨਹੀਂ ਕਰ ਸਕਦਾ, ਉਹਨਾਂ ਥਾਵਾਂ ਤੇ ਜਾ ਕੇ ਰਾਤਾਂ ਕੱਟ ਕੇ ਆਪਦੇ ਘਰ ਵਾਲੀ ਦੇ ਨਾਲ ਸਾਬਤ ਕੀਤਾ ਵੀ ਭਾਈ ਇੱਥੇ ਕੋਈ ਚੀਜ਼ ਨਹੀਂ ਗੀ, ਐਵੇਂ ਵਹਿਮ ਨਾ ਕਰੋ। ਇਹ ਸਾਰੀਆਂ ਗੱਲਾਂ ਉਹਦੇ ਤੋਂ ਸਿੱਖੀਆਂ ਜਾ ਸਕਦੀਆਂ। ਬਹੁਤ ਵਧੀਆ ਕਿਤਾਬਾਂ ਦੋਏ ਸਾਨੂੰ ਘਰ 'ਚ ਰੱਖਣੀਆਂ।
ਤੇ ਉਹ ਡਾਕਟਰ ਵੀ ਲੰਕਾ ਦਾ ਸੀਗਾ, ਸ੍ਰੀ ਲੰਕਾ, ਹਨਾ?
ਹਾਂ, ਸ੍ਰੀਲੰਕਾ ਦਾ ਸੀ।
ਠੀਕ ਹੈ, ਸ਼ੁਕਰੀਆ ਜੀ।
ਹਾਂ,
ਸੋ ਸੁਰਜੀਤ ਸਿੰਘ ਦੌਧਰ ਨਾਲ ਲੰਮੀ ਗੱਲਬਾਤ ਹੋਈ, ਜੋ ਵਹਿਮਾਂ ਭਰਮਾਂ 'ਚ ਲੋਕ ਫਸੇ ਹੋਏ ਨੇ ਜਾਂ ਫਿਰ ਜੋਤਿਸ਼ ਵਿਗਿਆਨ ਨੂੰ ਸੱਚਾ ਮੰਨ ਕੇ ਚੱਲ ਰਹੇ ਨੇ, ਕਈਆਂ ਦੀ ਜ਼ਿੰਦਗੀ ਵੀ ਜੋਤਿਸ਼ ਖਰਾਬ ਕਰਦੀ ਹੈ, ਇਹ ਵੀ ਮੇਰਾ ਦਾਅਵਾ ਹੈ। ਸੋ ਲੰਮੀ ਚਰਚਾ ਇਹਨਾਂ ਨਾਲ ਕਦੇ ਫਿਰ ਕਰਾਂਗੇ, ਫਿਲਹਾਲ ਦਿਓ ਆਗਿਆ।
ਵਿਗਿਆਨ ਇਹੀ ਗੱਲ ਕਹਿੰਦਾ ਵੀ ਹਰ ਗੱਲ ਮੰਨੋ ਪਰ ਪਰਖ ਕੇ ਮੰਨੋ। ਬਸ ਆਹੀ ਇਹ ਲਾਸਟ ਆਪਣੀ ਬ- ਹੈਗੀ ਆ ਅ, ਸਰੋਤਿਆਂ ਨੂੰ ਸੁਝਾਅ ਵੀ ਮੰਨਣਾ ਮੰਨਣਾ ਤਾਂ ਭਾਈ ਪਰਖ ਲਓ ਪਹਿਲਾਂ।
ਤੁਸੀਂ ਕਰ ਦਿਓ ਅਪੀਲ ਖੁੱਲ੍ਹ ਕੇ।
ਪਰਖਣ ਦੇ ਤਰੀਕੇ ਹੈਗੇ ਆ, ਜੋਤਸ਼ੀ ਵੀ ਪਰਖਿਆ ਜਾ ਸਕਦਾ, ਸਾਧ ਵੀ ਪਰਖਿਆ ਜਾ ਸਕਦਾ, ਹੱਥ ਦੇ ਰੇਖਾ ਵਾਲਾ ਵੀ ਪਰਖਿਆ ਜਾ ਸਕਦਾ, ਦੂਜੇ ਵੀ ਪਰਖੇ ਜਾ ਸਕਦੇ। ਉਹਨਾਂ ਨੂੰ ਪਰਖਣ ਦਾ ਤਰੀਕਾ ਅਸੀਂ ਦੱਸਦੇ ਹਾਂ, ਉਹਨਾਂ ਤਰੀਕਿਆਂ ਨੂੰ ਅਪਣਾ ਲਓ ਤੇ ਪਰਖ ਕੇ ਮੰਨ ਲਓ। ਅਸੀਂ ਨਹੀਂ ਕਹਿੰਦੇ ਵੀ ਉਹ ਕੀ ਹੈ, ਤੁਸੀਂ ਆਪੇ ਹੀ ਫੈਸਲਾ ਕਰ ਲਓਗੇ ਵੀ ਉਹ ਗਲਤ ਦੱਸਦੇ ਰਹੇ।
ਠੀਕ ਹੈ ਜੀ, ਧੰਨਵਾਦ।
ਸ਼ੁਕਰੀਆ, ਮਿਹਰਬਾਨੀ।
ਕੈਮਰਾਮੈਨ ਮਨਦੀਪ ਦੇ ਨਾਲ ਦਰਸ਼ਨ ਸਿੰਘ ਖੋਖਰ, ਚੰਡੀਗੜ੍ਹ।